ਅਕਾਲੀ ਦਲ ਸੁਤੰਤਰ ਜਿੰਦਾਬਾਦ, ਅਕਾਲੀ ਦਲ ਸੁਤੰਤਰ ਜਿੰਦਾਬਾਦ। ਕਿਸਾਨੀ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਕਿਸਾਨੀ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਦਿੱਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਲੇ ਸੋ ਨਿਹਾਲ।
ਤੁਸੀਂ ਪਟਿਆਲਾ ਗੇਟ ਨਾਭਾ ਵਿਖੇ ਭੁੱਖ ਹੜਤਾਲ ਤੇ ਅਕਾਲੀ ਦਲ ਸੁਤੰਤਰ ਵੱਲੋਂ ਬੈਠੇ ਹੋ, ਕਿੰਨਾ ਟਾਈਮ ਤੋਂ ਇਹ ਤੁਹਾਡਾ ਭੁੱਖ ਹੜਤਾਲ ਚੱਲ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਸੁਤੰਤਰ ਨੂੰ ਅੱਜ ਤਕਰੀਬਨ ਸੱਤਵਾਂ ਦਿਨ ਹੋ ਗਿਆ ਕਿ ਜਗਜੀਤ ਸਿੰਘ ਡੱਲੇਵਾਲ, ਜਿਹੜਾ ਕੌਮੀ ਆਗੂ ਕਿਸਾਨਾਂ ਦਾ, ਤੀਹ ਦਿਨ ਤੋਂ ਭੁੱਖ ਹੜਤਾਲ ਤੇ ਬੈਠਾ। ਆਪਾਂ ਸਾਰੇ ਜਾਣਦੇ ਹਾਂ ਕਿ ਖਨੌਰੀ ਬਾਰਡਰ ਤੇ ਉਹ ਭੁੱਖ ਹੜਤਾਲ ਤੇ ਬੈਠੇ ਨੇ, ਪਰ ਕੇਂਦਰ ਦੀ, ਹਰਿਆਣੇ ਦੀ ਤੇ ਪੰਜਾਬ ਦੀ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਉਹਦੇ ਡੱਲੇਵਾਲ ਦੀ ਪਿੱਠ ਤੇ ਅਸੀਂ ਖੜਨ ਦੇ ਲਈ, ਉਹਦੀ ਹਮਾਇਤ ਦੇ ਵਿੱਚ ਅਕਾਲੀ ਦਲ ਸੁਤੰਤਰ ਨਾਭੇ ਪਟਿਆਲਾ ਗੇਟ ਅੱਜ ਸੱਤਵੇਂ ਦਿਨ ਭੁੱਖ ਹੜਤਾਲ ਤੇ ਬੈਠਾ। ਕੱਲ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰੀ ਜੀ ਦਾ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ, ਪਹਿਲਾ ਦਿਨ ਸੀ ਸ਼ਹੀਦੀ ਦਿਹਾੜੇ ਦਾ। ਉੱਥੇ ਵੀ ਅਸੀਂ ਸੰਤ ਮਹਾਂਪੁਰਖਾਂ ਨੂੰ ਨਾਲ ਲੈ ਕੇ ਰੋਸਮਈ ਧਰਨਾ ਦਿੱਤਾ, ਤਾਂ ਮਾਰਚ ਕੀਤਾ ਗੁਰਦੁਆਰਾ ਜੋਤੀ ਸਰੂਪ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਡਿਪਟੀ ਕਮਿਸ਼ਨਰ ਤੱਕ। ਸਤਨਾਮ ਦਾ ਜਾਪ ਕਰਦੇ ਹੋਏ ਸਾਡੇ ਕੋਲ ਬੈਨਰ ਸੀ, ਬੰਦੀ ਸਿੰਘ ਰਿਹਾ ਕਰੋ, ਤੇ ਦੂਜੇ ਬੰਨੇ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਮਾਲ ਦੀ ਸਰਕਾਰ ਰਾਖੀ ਕਰੇ ਤੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੇ। ਉੱਥੇ ਹੀ ਮੰਗ ਪੱਤਰ ਦੇ ਕੇ ਇੱਥੇ ਵੀ ਅਸੀਂ ਇਸ ਕਰਕੇ ਬੈਠੇ ਕਿ ਪ੍ਰਧਾਨ ਮੰਤਰੀ ਜੀ, ਸਾਨੂੰ ਬਗਾਨੇ ਨਾ ਸਮਝੋ। ਅਸੀਂ ਇਹ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਨੱਬੇ ਪਚਾਨਵੇਂ ਪਰਸੈਂਟ ਕੁਰਬਾਨੀਆਂ ਕੀਤੀਆਂ ਨੇ ਪੰਜਾਬੀਆਂ ਨੇ। ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਤੁਸੀਂ ਆਪ ਪ੍ਰਵਾਨ ਕੀਤੀਆਂ, ਮੁੱਖ ਮੰਤਰੀ ਹੁੰਦੇ ਹੋਏ ਤੁਸੀਂ ਪ੍ਰਵਾਨ ਕਰਦੇ ਰਹੇ ਹੋ। ਹੁਣ ਵੀ ਤੁਹਾਨੂੰ ਪਤਾ ਹੈ ਕਿ ਕਿਸਾਨੀ ਮੰਗਾਂ ਪਹਿਲਾਂ ਤੁਸੀਂ ਇਹ ਕਾਲੇ ਕਾਨੂੰਨ ਲਿਆਂਦੇ, ਫਿਰ ਵਾਪਸ ਆਪਣੀ ਜ਼ਬਾਨ ਨਾਲ ਲਏ, ਉਹ ਤੋਂ ਬਾਅਦ ਕਿਹਾ ਵੀ ਕਮੇਟੀ ਬਣਾਵਾਂਗੇ, ਕਮੇਟੀ ਬਣਾ ਕੇ ਤੁਹਾਨੂੰ ਇਨਸਾਫ ਦੇਵਾਂਗੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਅੱਜ ਤਿਲ ਤਿਲ ਕਰਕੇ ਜਗਜੀਤ ਸਿੰਘ ਡੱਲੇਵਾਲ ਰੱਬ ਨੂੰ ਪਿਆਰਾ ਹੋ ਰਿਹਾ ਹੈ। ਸਰਕਾਰ ਸਾਨੂੰ ਬਗਾਨੇ ਕਿਉਂ ਸਮਝਦੀ ਹੈ? ਦੂਜੇ ਬੰਨੇ ਰਾਜ ਸਭਾ ਮੈਂਬਰ ਜਿੰਨੇ ਵੀ ਪੰਜਾਬ ਚੋਂ ਗਏ ਨੇ ਤੇ ਮੈਂਬਰ ਪਾਰਲੀਮੈਂਟ ਜਿੱਤੇ ਨੇ, ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਸਿਰਫ ਡੱਲੇਵਾਲ ਦਾ ਪਤਾ ਲੈਣ ਲੈਣ ਜਾਓ। ਉਹ ਪਤਾ ਲੈਣ ਨੂੰ ਕਿਤੇ ਉਹ ਬਿਮਾਰ ਥੋੜੋ ਹੈ, ਉਹ ਤਾਂ ਆਪਣੇ ਹੱਕ ਲਈ ਬੈਠਾ ਹੈ। ਜਿਹਨੇ ਹੱਕ ਦਿਵਾਉਣਾ ਹੈ, ਤੁਹਾਨੂੰ ਪਾਵਰਾਂ ਦਿੱਤੀਆਂ ਨੇ, ਤੁਸੀਂ ਪ੍ਰਧਾਨ ਮੰਤਰੀ ਦੇ ਮੂਹਰੇ ਬੈਠੋ, ਉੱਥੇ ਮੰਗਾਂ ਪ੍ਰਵਾਨ ਕਰਾਓ। ਉੱਥੋਂ ਆਉਣ ਕੇਂਦਰ ਦੇ ਮੰਤਰੀ, ਉਹਨੂੰ ਆ ਕੇ ਚਿੱਠੀ ਦੇਣ ਵੀ ਤੁਹਾਡੀਆਂ ਮੰਗਾਂ ਮੰਨੀਆਂ ਗਈਆਂ ਨੇ, ਉੱਠ ਖੜੂਗਾ, ਨਾਲੇ ਉਹਦੀ ਜਾਨ ਬਚ ਜੂ, ਨਾਲੇ ਕਿਸਾਨ ਖੁਸ਼ ਹੋ ਜਾਣ।
ਕਿੰਨਾ ਟਾਈਮ ਚੱਲੂਗੀ ਤੁਹਾਡੇ ਭੁੱਖ ਹੜਤਾਲ ਜੇਕਰ ਸਰਕਾਰ ਮੰਗਾਂ ਨਹੀਂ ਮੰਨਦੀ?
ਅਸੀਂ ਤਾਂ ਕਹਿ ਰਹੇ ਹਾਂ ਵੀ ਸੱਚੇ ਪਾਤਸ਼ਾਹ ਕਿਰਪਾ ਕਰਨ, ਸੁੱਤੀਆਂ ਸਰਕਾਰਾਂ ਜਾਗਣ। ਸਾਡਾ ਮੁੱਖ ਮੰਤਰੀ ਜਿਹੜਾ ਬਾਹਰ ਗੇੜੇ ਦਿੰਦਾ ਫਿਰਦਾ ਹੈ, ਇਹਦੀ ਕੈਬਨਿਟ ਕੱਲ ਡੱਲੇਵਾਲ ਨੂੰ ਮਿਲਣ ਗਈ ਹੈ। ਸੱਤ ਅੱਠ ਜਿਹੜੇ ਵਜ਼ੀਰ ਨਵੇਂ ਬਣੇ ਨੇ, ਇਹ ਸਾਰੇ ਮੂਹਰੇ ਲੰਘਣ, ਨਾਲੇ ਤਾਂ ਸਾਨੂੰ ਹਰਿਆਣਾ ਕਿਸਾਨਾਂ ਨੂੰ ਲੰਘਾ ਕੇ ਲਿਜਾਣਗਾ, ਕਿਸਾਨ ਤੇ ਮਜ਼ਦੂਰਾਂ ਨੂੰ, ਨਾਲੇ ਅਸੀਂ ਜਾ ਕੇ ਅਸੀਂ ਜੰਤਰ ਮੰਤਰ ਤੇ ਬੈਠੀਏ, ਉੱਥੇ ਜਾ ਕੇ ਆਪਣੀ ਹੱਕੀ ਮੰਗਾਂ ਪ੍ਰਵਾਨ ਕਰਾਈਏ। ਜਿੰਨੀ ਦੇਰ ਨਹੀਂ ਪ੍ਰਵਾਨ ਹੁੰਦੀਆਂ, ਅਕਾਲੀ ਦਲ ਸੁਤੰਤਰ ਹਰ ਢੰਗ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਕਰੂਗਾ।
ਅਗਲਾ ਸਟੈਪ ਕੀ ਹੋਊਗਾ ਤੁਹਾਡਾ?
ਗੁਰੂ ਕਿਰਪਾ ਕਰੇ, ਜਿਉਂ ਜਿਉਂ ਉੱਥੋਂ ਹੁਕਮ ਆਊਗਾ। ਅੱਜ ਆਇਆ ਸੀ ਵੀ ਸਾਰੀ ਜਗ੍ਹਾ ਸਕੂਲ, ਕਾਲਜ, ਯੂਨੀਵਰਸਿਟੀਆਂ 'ਚ ਭੁੱਖ ਹੜਤਾਲ ਰੱਖੋ, ਉਹਦੇ ਹਮਾਇਤ 'ਚ ਅਸੀਂ ਅੱਜ ਰੱਖੀ। ਹੁਣ ਤੀਹ ਤਰੀਕ ਦਾ ਬੰਦ ਦਾ ਹੈ, ਬੰਦ ਵਾਲੇ ਦਿਨ ਇਵੇਂ ਜਿਵੇਂ ਲੋਕਾਂ ਨੂੰ ਬੇਨਤੀ ਕਰਾਂਗੇ ਵੀ ਭਾਈ ਸਾਰਿਆਂ ਦਾ ਸਾਂਝਾ ਹੈ, ਕਿਸਾਨਾਂ ਦਾ, ਮਜ਼ਦੂਰਾਂ ਦਾ, ਛੋਟੇ ਦੁਕਾਨਦਾਰਾਂ ਦਾ, ਸਾਰੇ ਲੋਕਾਂ ਦਾ। ਇਹ ਇਕੱਲੇ ਡੱਲੇਵਾਲ ਧੱਕਾ ਨਾਲ ਨਹੀਂ ਧੱਕਾ, ਇਕੱਲੇ ਕਿਸਾਨਾਂ ਨਾਲ ਨਹੀਂ, ਸਾਰੇ ਲੋਕਾਂ ਦਾ ਧੱਕਾ ਹੈ। ਜਿਹੜਾ ਅੰਨਦਾਤਾ ਹੈ ਉਹ ਸਾਰਿਆਂ ਦਾ ਢਿੱਡ ਭਰਦਾ। ਇਹਦੇ ਕਰਕੇ ਇਕੱਠੇ ਹੋ ਕੇ ਮੁੱਠ ਬੰਦ ਕਰੀਏ ਤੇ ਲੜਾਈ ਨੂੰ ਅੱਗੇ ਲੈ ਕੇ ਚੱਲੀਏ।
ਜਿਹੜੀਆਂ ਜਥੇਬੰਦੀਆਂ ਨਹੀਂ ਉੱਥੇ ਪਹੁੰਚ ਰਹੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹੂੰਗਾ ਵੀ ਹੁਣ ਮੌਕਾ ਇਹ ਨਹੀਂ ਹੈ ਵੀ ਕਿਹਨੇ ਕੀ ਕਿਹਾ, ਕੌਣ ਕਿਉਂ ਰੁੱਸਿਆ, ਕਿੱਥੇ ਕੌਣ ਗਲਤੀ ਕਰਕੇ ਆਇਆ। ਜੇ ਆਪਾਂ ਪਰਿਵਾਰ ਵੀ ਚਲਾਉਂਦੇ ਆ, ਜਦੋਂ ਜਿੱਤਣਾ ਹੋਵੇ ਪਰਿਵਾਰ ਨੇ, ਤਾਹਾਂ ਨੂੰ ਵਧਣਾ ਹੋਵੇ, ਫਿਰ ਆਪਾਂ ਨੂੰ ਏਕੇ 'ਚ ਜਾਣਾ ਚਾਹੀਦਾ। ਅੱਜ ਡੱਲੇਵਾਲ ਤਾਂ ਜਾ ਰਿਹਾ ਤਿਲ ਤਿਲ ਕਰਕੇ, ਅਸੀਂ ਕਹੀਏ ਸਾਨੂੰ ਸੁਨੇਹਾ ਨਹੀਂ ਆਇਆ, ਸਾਨੂੰ ਆਹ ਨਹੀਂ ਆਇਆ, ਛੱਡ ਦੇਣਾ ਚਾਹੀਦਾ। ਫੇਰ ਕਿਹੜਾ ਲੜਾਈ ਨਹੀਂ ਆਪਾਂ ਲੜ ਸਕਦੇ। ਡੱਲੇਵਾਲ ਜਿੰਨਾ ਜਿੱਤ ਕੇ ਆਪਣੀ ਝੋਲੀ 'ਚ ਪਾਊ ਉਹ ਪ੍ਰਵਾਨ ਕਰੀਏ। ਉਹਦੇ ਬਿਨਾਂ ਮੈਦਾਨ ਸਾਰਾ ਖਾਲੀ ਪਿਆ। ਜਿਹੜੇ ਇਹ ਤਾਂ ਖੜੇ ਨੇ, ਇਹ ਇਕੱਠੇ ਹੋ ਕੇ, ਕਿੰਨਾ ਬਾਰਡਰ ਲੱਗਦਾ ਜੀ ਦਿੱਲੀ ਨੂੰ ਜਾਣ ਵਾਸਤੇ, ਇਹ ਕੋਈ ਹੋਰ ਬਾਰਡਰ ਤੇ ਬਹਿ ਜਾਣ, ਪਰ ਅਸੀਂ ਤਾਂ ਉਹਦੇ ਹਮਾਇਤੀ ਹੋਵਾਂਗੇ ਜਿਹੜਾ ਕਿਸਾਨਾਂ ਦੀ ਲੜਾਈ ਲੜੇ।
ਉਹਨਾਂ ਦਾ ਕਹਿਣਾ ਵੀ ਇਹ ਸੰਘਰਸ਼ ਦਾ ਰਾਹ ਹੀ ਸਹੀ ਨਹੀਂ ਹੈ, ਗਲਤ ਹੈ ਇਹ।
ਮਾੜੀ ਗੱਲ ਹੈ, ਜਦੋਂ ਸਾਢੇ ਸੱਤ ਸੌ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਧਰਨੇ ਮੌਕੇ ਸ਼ਹੀਦ ਹੋਇਆ, ਉਹ ਰਾਹ ਠੀਕ ਸੀ? ਅੱਜ ਡੱਲੇਵਾਲ ਨੇ, ਯਾਰ ਪੰਧੇਰ ਨੇ ਜਿਹੜੀ ਲੜਾਈ ਲੜੀ ਹੈ, ਇਹਦੇ 'ਚ ਦੱਸਣ ਇਹ ਵੀ ਕਿੰਨੇ ਸ਼ਹੀਦ ਹੋ ਗਏ। ਪਰ ਫੇਰ ਵੀ ਅੱਜ ਇਹ ਗੱਲਾਂ ਕਰਨ ਦਾ ਮੌਕਾ ਨਹੀਂ। ਆਪਾਂ ਇਕੱਠੇ ਹੋ ਕੇ ਡੱਲੇਵਾਲ ਦੀ ਪਿੱਠ ਤੇ ਖੜੀਏ। ਹੀਰੋ ਉਹ ਬਣਦਾ ਹੁੰਦਾ ਹੈ ਜੇ ਜਿਹੜਾ ਮੌਤ ਨੂੰ ਵਿਆਹੁਣ ਜਾਵੇ। ਅੱਜ ਡੱਲੇਵਾਲ ਤਾਂ ਮੌਤ ਨੂੰ ਵਿਆਹੁਣ ਚੱਲਿਆ। ਜੇ ਸ਼ਹੀਦੇ ਆਜ਼ਮ ਭਗਤ ਸਿੰਘ ਉਹਨਾਂ ਨੇ, ਊਧਮ ਸਿੰਘ ਉਹਨਾਂ ਨੇ ਮੌਤ ਵਿਆਹ ਕੇ ਲਿਆਂਦੀ, ਆਪ ਚਾਹੇ ਨਹੀਂ ਰਹੇ, ਦੁਨੀਆ ਯਾਦ ਕਰਦੀ ਹੈ, ਇਸੇ ਤਰ੍ਹਾਂ ਡੱਲੇਵਾਲ ਨੂੰ ਯਾਦ ਕਰੂਗੀ। ਇਹ ਲੜਾਈ ਲੜ ਲੜ ਇਹਨਾਂ ਦਾ ਨਾਂ ਆ ਜਾਊਗਾ, ਦੂਜੇ ਤੇ ਖਿਜਣ ਦੀ ਕੀ ਲੋੜ ਹੈ? ਲਗਾ ਉਹਦੇ ਪਿੱਠ ਤੇ ਖੜ ਜਾਣ ਤਕੜੇ ਹੋ ਕੇ। ਮੈਂ ਤਾਂ ਇਹ ਕਹੂੰ।
Thank you. ਤੁਸੀਂ ਇੱਥੇ ਪਟਿਆਲਾ ਗੇਟ ਭੁੱਖ ਹੜਤਾਲ ਤੇ ਬੈਠੇ ਹੋ, ਕੀ ਮੰਗ ਨੂੰ ਲੈ ਕੇ ਇਸ ਇਹ ਤੁਹਾਡੀ ਭੁੱਖ ਹੜਤਾਲ ਚੱਲ ਰਹੀ ਹੈ?
ਅੱਜ ਅਕਾਲੀ ਦਲ ਸੁਤੰਤਰ ਵੱਲੋਂ ਜੋ ਪਟਿਆਲਾ ਗੇਟ ਨਾਭਾ ਵਿਖੇ ਭੁੱਖ ਹੜਤਾਲ ਤੇ ਬੈਠੀ ਹੈ ਪਾਰਟੀ, ਉਹਦਾ ਸੁਨੇਹਾ ਇਹੀ ਹੈ ਜੋ ਸਾਨੂੰ ਜਿਹੜੇ ਸਾਡਾ ਮੋਰਚਾ ਚੱਲਦਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਉਥੋਂ ਸੁਨੇਹਾ ਆਇਆ ਜੋ ਅਸੀਂ ਲਗਾਤਾਰ ਸੱਤਵੇਂ ਦਿਨ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਤੇ ਅਕਾਲੀ ਦਲ ਸੁਤੰਤਰ ਡਟਿਆ ਹੋਇਆ ਤੇ ਉਹਨਾਂ ਨੂੰ ਪੁਰਜ਼ੋਰ ਹਮਾਇਤ ਦਿੰਦਾ ਤਾਂ ਕਿ ਸਾਡੀ ਆ ਕਿਸਾਨੀ ਮੰਗਾਂ ਜੋ ਪਿੱਛੇ ਅਧੂਰੀਆਂ ਰਹਿ ਗਈਆਂ, ਜੋ ਦਿੱਲੀ ਦੀ ਸਰਕਾਰ ਨੇ ਮੰਨ ਲਈਆਂ ਸੀ ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ, ਉਹਦੀ ਪੂਰੀ ਹਮਾਇਤ ਤੇ ਅਕਾਲੀ ਦਲ ਸੁਤੰਤਰ ਅੱਜ ਪਟਿਆਲਾ ਗੇਟ ਲਗਾਤਾਰ ਧਰਨਾ ਦੇ ਰਿਹਾ।
ਬਹੁਤ ਸਾਰੇ ਕਿਸਾਨ ਪਿੰਡਾਂ ਦੇ ਜਿਹੜੇ ਖੁਦ ਖੇਤੀ ਕਰਦੇ ਨੇ, ਹਾਲ ਤੱਕ ਉਹਨਾਂ ਨੇ ਸੰਘਰਸ਼ ਵੱਲ ਨੂੰ ਰੁਖ ਨਹੀਂ ਕੀਤਾ, ਉਹਨਾਂ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਉਹਨਾਂ ਨੂੰ?
ਦੇਖੋ, ਗੱਲ ਇਹ ਹੈ, ਸਾਡੀਆਂ ਕਿਸਾਨ ਜਥੇਬੰਦੀਆਂ ਕੁਝ ਹਜੇ ਸਮੇਂ ਦੀ ਉਡੀਕ ਕਰਦੀਆਂ ਨੇ ਜਾਂ ਕੀ ਕਾਰਨ ਹੈ, ਉਹਨਾਂ ਦੇ ਕੀ ਮਤਭੇਦ ਨੇ। ਅਸੀਂ ਤਾਂ ਉਹਨਾਂ ਨੂੰ ਇਹੀ ਸੁਨੇਹਾ ਦੇਵਾਂਗੇ ਆਪਣੇ ਅਕਾਲੀ ਦਲ ਸੁਤੰਤਰ ਵੱਲੋਂ ਕਿ ਭਾਈ ਸਾਰੇ ਮੌਕੇ ਤਾਕ ਦੇ ਵਿੱਚ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਮੰਗਾਂ ਉਹੀ ਨੇ, ਹੁਣ ਕਿਹੜਾ ਮੰਗਾਂ ਬਾਹਰਲੀਆਂ ਨੇ, ਉਹੀ ਕਿਸਾਨੀ ਮੰਗਾਂ ਤੁਹਾਡੇ ਵਾਲੀਆਂ ਨੇ। ਤੁਸੀਂ ਸਾਰੇ ਰਲ ਕੇ ਉਹਨਾਂ ਦੀ ਹਮਾਇਤ ਤੇ ਪਿੱਠ ਤੇ ਖੜੋ ਤਾਂ ਕਿ ਆਪਾਂ ਦਿੱਲੀ ਦੀ ਸਰਕਾਰ ਨੂੰ ਝੁਕਾ ਸਕੀਏ ਤੇ ਆਪਣੀਆਂ ਮੰਗਾਂ ਮਨਾ ਸਕੀਏ।